ਕੋਈ ਵੀ ਸਾਡੇ ਪ੍ਰਧਾਨ ਨੇ ਕਿਸੇ ਦੀ ਕੋਈ ਲੋਡ ਡੀਜ਼ਲ ਦੀ ਲੋਡ ਆ ਟਰੈਕਟਰਾਂ ਦੀ ਲੋਡ ਆ ਕੋਈ ਸਮਾਨ ਦੀ ਲੋਡ ਹਨ ਕਿਸਾਨ ਕੋਲ ਕੋਈ ਕਮੀ ਨਹੀਂ ਗਈ ਪਰ ਫਿਰ ਵੀ ਕਿਉਂਕਿ ਉਹ ਵੀ ਤੁਹਾਡੇ ਪਿੰਡਾਂ ਦੇ ਆ ਤੁਹਾਡੇ ਰਿਸ਼ਤਿਆਂ ਚੋਂ ਆ ਤੇ ਜੋ ਵੀ ਕਿਸੇ ਚੀਜ਼ ਦੀ ਕੋਈ ਲੱਗਦਾ ਕਮੀ ਆ ਕੋਈ ਵੀ ਸੰਦ ਕੋਈ ਵੀ ਮਸ਼ੀਨਾ ਜੇ ਵੀ ਸੀ ਮਸ਼ੀਨ ਜਾਂ ਕੋਈ ਵੀ ਜਿਹੜੀਆਂ ਪਿੱਛੇ ਹਟਾਉਣ ਵਾਲੀਆਂ ਜਿਹੜੀਆਂ ਇਹਨਾਂ ਨੇ ਰੋਕਾਂ ਲਾਈਆਂ ਉਹਦੇ ਲਈ ਵੀ ਸਾਰੇ ਪ੍ਰਬੰਧ ਕਰੋ ਜੇ ਆਪਣੀ ਆਪਣੀ ਕੋਈ ਕੋਈ ਵੀ ਪੰਜਾਬ ਚੋਂ ਕੋਈ ਮਸ਼ੀਨਾ ਜੇ ਵੀ ਸੀ ਚਾਹੀਦੀਆਂ ਜਾਂ ਹੋਰ ਜਿਹੜੇ ਕਿਸਾਨਾਂ ਨੂੰ ਜਿਹੜਾ ਫਾਇਦਾ ਦੇ ਸਕਦੀਆਂ ਕਿਉਂਕਿ ਉਹਨਾਂ ਨੇ ਤਾਂ ਐਂ ਤਿਆਰੀ ਕੀਤੀ ਹੋਈ ਆ ਹੈਰਾਨ ਹੋਨੇ ਆ ਵੀ ਕੀ ਕਿਸੇ ਇਹ ਆਪਣੇ ਲੋਕਾਂ ਦੇ ਲਈ ਇਹ ਜਿਹੜੇ ਕਿਲ ਗੱਡੇ ਜਾ ਰਹੇ ਆ ਇਹ ਲੈਂਟਰ ਪਾਏ ਜਾ ਰਹੇ ਆ ਸੜਕਾਂ ਤੇ ਕਿਸ ਤਰੀਕੇ ਨਾਲ ਬੈਰੀਗੇਟ ਖੜੇ ਕੀਤੇ ਜਾ ਰਹੇ ਆ ਉਹ ਪਾਕਿਸਤਾਨ ਚ ਜਿਹੜੀ ਬਾਰਡਰ ਤੇ ਆ ਨਾ ਉਹ ਵੀ ਇੱਕ ਹਾਰਾ ਕੰਡਿਆਲੀ ਇਕੱਲੀ ਉਦੋਂ ਬਾਦ ਉੱਥੇ ਵੀ ਕੁਝ ਨਹੀਂਗਾ ਪਰ ਇਧਰਲੇ ਪਾਸੇ ਇਹ ਜਾਂ ਤਾਂ ਮੁੱਖ ਮੰਤਰੀ ਸਾਹਿਬ ਖੱਟਰ ਸਾਹਿਬ ਮੈਂ ਹਰਿਆਣਾ ਹੀ ਨਾ ਤੋਂ ਵੀ ਪਰ ਇਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਵੱਡਾ ਭਰਾ ਪੰਜਾਬ ਆ ਤੇ ਉਹਦਾ ਛੋਟਾ ਭਰਾ ਹਰਿਆਣਾ ਐ ਤੁਸੀਂ ਜਿੰਨਾ ਮਰਜੀ ਡਰਾ ਲਓ ਤੁਸੀਂ ਇਹ ਗੱਲਾਂ ਕਹੀਆਂ ਵੀ ਜਿਹੜਾ ਵੀ ਬੰਦਾ ਟਰੈਕਟਰ ਨੇ ਲੈ ਕੇ ਨਿਕਲੂਗਾ ਉਹ ਟਰੈਕਟਰ ਆ ਜ਼ਬਤ ਉਹਦਾ ਕੁਰਕ ਕਰ ਲਿਆ ਜਾਓ ਤੁਸੀਂ ਇਹ ਗੱਲ ਕਹੀ ਵੀ ਜੇ ਕੋਈ ਗਿਆ ਤਾਂ ਉਹਦਾ ਸੀ ਪਾਸਪੋਰਟ ਹੈ ਜਿਹੜਾ ਉਹਨੂੰ ਕੈਨਸਲ ਕਰ ਦਾਂਗੇ। ਇਹੀ ਗੱਲਾਂ ਤੁਸੀਂ ਪਹਿਲਾਂ ਕਰਕੇ ਅੱਜ ਤੱਕ ਕਿਸਾਨ ਨਾਲ ਤੁਹਾਡਾ ਵਿਸ਼ਵਾਸ ਨਹੀਂ ਬਣਿਆ। ਇਸ ਕਰਕੇ ਸਰਕਾਰਾਂ ਤਾਂ ਲੋਕਾਂ ਦੀਆਂ ਹੁੰਦੀਆਂ ਸਰਕਾਰਾਂ ਕਿਸੇ ਪਾਰਟੀ ਦੀਆਂ ਨਹੀਂ ਹੁੰਦੀਆਂ। ਤੁਹਾਡੇ ਲਈ ਕੀ ਫਰਕ ਪੈਂਦਾ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਜਿੱਥੇ ਆਪਾਂ ਇੰਨੇ-ਇੰਨੇ ਲੱਖਾਂ ਕਰੋੜਾਂ ਦਾ ਬਜਟ ਰੱਖਦੇ ਆ। ਉਹਦੇ ਵਿੱਚ ਜੇ ਕੀ ਹੋ ਜੂਗਾ ਜੇ ਤੁਸੀਂ ਐਮਐਸਪੀ ਦੇ ਦੋਗੇ ਕੀ ਫਰਕ ਪੈ ਜੂਗਾ ਜੇ ਤੁਸੀਂ ਜਿਹੜਾ ਇਹ ਉਹਨਾਂ ਨੂੰ ਬੁਢਾਪਾ ਜਿਵੇਂ ਬਜ਼ੁਰਗ ਹੋ ਜਾਂਦੇ ਆ ਉਹਦੇ ਉਹਦੇ ਤੁਸੀਂ ਪੈਨਸ਼ਨ ਲਾ ਦੋਗੇ ਜਾਂ ਤੁਸੀਂ ਜਿਹੜੇ ਕੇਸ ਕੀਤੇ ਹੋਏ ਆ ਉਹ ਤੁਸੀਂ ਮੁੱਕਰਗੇ ਤੁਸੀਂ ਉਸ ਵੇਲੇ ਮੰਨਿਆ ਸੀ ਉਹ ਜਿਹੜੇ ਪਰਚੇ ਦਰਜ ਕੀਤੇ ਤੁਸੀਂ ਹਜੇ ਤੱਕ ਉਹ ਨਹੀਂ ਕੀਤੇ ਇਸੇ ਤਰੀਕੇ ਨਾਲ 600 ਜਿਹੜਾ ਕਿਸਾਨ ਸ਼ਹੀਦ ਹੋਇਆ ਏ ਉਹਦੇ ਵਿੱਚੋਂ ਤੁਸੀਂ ਕਿਸੇ ਜਿਹੜੇ ਪੰਜਾਬ ਚ ਉਹ ਨੌਕਰੀਆਂ ਮਿਲ ਗਈਆਂ ਬਾਕੀ ਸਾਰੇ ਬਾਕੀ ਸਟੇਟਾਂ 'ਚ ਕੋਈ ਨੌਕਰੀ ਨਹੀਂ ਮਿਲੀ ਕੋਈ ਉਹਨਾਂ ਨੂੰ ਆਵਜਾ ਜਿਹੜਾ ਨਹੀਂ ਦਿੱਤਾ ਲਖੀਮਕੌਰ ਖੀਰੀ ਦੇ ਉਹ ਉਸੇ ਤਰੀਕੇ ਨਾਲ ਜਿਹੜੇ ਲੋਕ ਵਿਚਾਰੇ ਸ਼ਹੀਦ ਹੋ ਗਏ ਉਹਨਾਂ ਨੂੰ ਅੱਜ ਤੱਕ ਤੁਸੀਂ ਕੁਝ ਨਹੀਂ ਦਿੱਤਾ ਤੇ ਤੁਸੀਂ ਚਾਹੁੰਦੇ ਕੀ ਮੈਂ ਪਰ ਤੁਹਾਨੂੰ ਦੱਸਦਾ ਹਰਿਆਣੇ ਦੇ ਹਰ ਘਰ ਦੇ ਕਿਸਾਨ ਨੇ ਪੰਜਾਬ ਦੇ ਲਈ ਤਿਆਰੀ ਕਰ ਲਈ ਆ ਤੁਸੀਂ ਇੱਕ ਗਲਤ ਦੇਖੋ ਮੀਡੀਆ ਵੀ ਅੱਜ ਚਾਹੇ ਕੁਝ ਹੋਵੇ ਪੰਜਾਬ ਦਾ ਮੀਡੀਆ ਹੈ ਜਿਹੜਾ ਚਾਹੇ ਉਹ ਲੋਕਲ ਮੀਡੀਆ ਚਾਹੇ ਉਹ ਵੱਡੇ ਚੈਨਲ ਨੇ ਪੰਜਾਬ ਦੇ ਜਿਹੜੇ ਵੀ 2-3 ਚੈਨਲ ਨੇ ਨਿਊਜ਼ 18 ਆ ਚਾਹੇ ਜ਼ੀ ਆ ਚਾਹੇ ਲਿਵਿੰਗ ਇੰਡੀਆਏ ਚਾਹੇ ਪੰਜਾਬ ਦੇ ਕੋਈ ਵੀ ਜਿਹੜੇ ਡੇਲੀ ਪੋਸਟ ਚਾਹੇ ਸਪੋਕਸਮੈਨ ਆ ਚਾਹੇ ਹੋਰ ਅਜੀਤ ਆ ਜਗ ਬਾਣੀ ਆ ਸਾਰੇ ਵੱਡੇ ਚੈਨਲ ਨੇ ਜਿਹੜੇ ਉਹ ਵੀ ਕਿਉਂਕਿ ਯਾਰ ਲੋਕਾਂ ਤੋਂ ਬਿਨਾਂ ਕੀ ਹੋਊਗਾ ਲੋਕ ਬਾਈਕਾਟ ਕਰ ਦੇਣਗੇ ਉਹ ਸਾਰੇ ਬਹੁਤ ਇਸ ਵਾਰ ਅਸਲੀਅਤ ਦਿਖਾ ਰਹੇ ਆ ਬਾਰਡਰ ਤੇ ਨਿਊਜ਼ 18 ਜ਼ੀ ਸਭ ਉੱਥੇ ਖੜੇ ਆ ਬਾਕੀ ਜਿਹੜੇ ਛੋਟੇ ਸਾਡੇ ਲੁਧਿਆਣੇ ਦੇ ਚੈਨਲ ਨੇ ਸਾਰੇ ਉਹ ਵੀ ਉੱਥੇ ਚਲੇ ਗਏ ਆ ਇਸ ਕਰਕੇ ਤੁਸੀਂ ਇਹ ਕੰਮ ਨਾ ਕਰੋ ਅਸੀਂ ਤਿਆਰ ਬਰ ਤਿਆਰ ਆ ਕਿਸੇ ਚੀਜ਼ 'ਚ ਪਿੱਠੇ ਨਹੀਂ ਹਟਦੇ ਤੁਸੀਂ ਇਸ ਗੱਲ ਦਾ ਭੁਲੇਖਾ ਗਲਤਫਹਿਮੀ ਛੱਡ ਦਿਓ ਵੀ ਤੁਸੀਂ ਇੱਕ ਪਾਸੇ ਗੱਲ ਕਰਨ ਦਾ ਬਹਾਨਾ ਬਣਾ ਲੈਨੇ ਹੋ ਵੀ ਅਸੀਂ ਆ ਰਹੇ ਆ ਤੇ ਦੂਜੇ ਪਾਸੇ ਤੁਸੀਂ ਆਹ ਤਿਆਰੀ ਕਰ ਰਹੇ ਹੋ ਇਹ ਕੰਮ ਚੱਲਣਾ ਨਹੀਂਗਾ ਤੁਸੀਂ ਤੁਹਾਡੇ ਕੋਲ ਪੈਸਾ ਵੀ ਪਿਆ ਹੈ ਤੁਸੀਂ ਤਕਰੀਬਨ 77000 ਕਰੋੜ ਦੇ ਲੱਖ ਕਰੋੜ ਦੇ ਨੇੜੇ-ਨੇੜੇ ਪੈਸਾ ਜਿਹੜਾ ਤੁਸੀਂ ਉਹ ਬਜਟ ਚ ਪਿਆ ਏ ਤੁਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰ ਸਕਦੇ ਹੋ ਤੁਸੀਂ ਉਹਨਾਂ ਨੂੰ ਐਮਐਸਪੀ ਦੇ ਸਕਦੇ ਹੋ ਪਰ ਮੈਂ ਇੱਕ ਗੱਲ ਕਹਾਂ ਪੰਜਾਬ ਦੇ ਕਿਸਾਨ ਇਕੱਲੇ ਪੰਜਾਬ ਦੇ ਲਈ ਨਹੀਂ ਮੇਰੇ ਵੀਰੋ ਪੰਜਾਬ ਦੇ ਵਿੱਚ ਤਾਂ ਫੇਰ ਕਈ ਫਸਲਾਂ ਤੇ ਐਮਐਸਪੀ ਹੈਗੀ ਆ ਪੰਜਾਬ ਦਾ ਕਿਸਾਨ ਸਾਰੇ ਦੇਸ਼ ਲਈ ਸੰਘਰਸ਼ ਕਰ ਰਿਹਾ ਚਾਹੇ ਤੁਸੀਂ ਨਾਲ ਦੇ ਸੂਬਿਆਂ ਤੋਂ ਜੇ ਸਾਨੂੰ ਇਦਾਂ ਰੋਕਾਂ ਲਾਉਂਦੇ ਨੇ ਇਹ ਬਾਰਡਰ ਬਣਾ ਰਹੇ ਆ ਨਵਾਂ ਇਹ ਪੰਜਾਬ ਦੇ ਉੱਤੇ ਨਵਾਂ ਪਾਕਿਸਤਾਨ ਦਾ ਬਾਰਡਰ ਆ ਜਿਹੜਾ ਉਹ ਖੜਾ ਕਰ ਰਹੇ ਆ ਲੋਕ ਕਹਿਣ ਕਹਿ ਰਹੇ ਆ ਮੈਂ ਹੁਣੀ ਦੋ ਤਿੰਨ ਪ੍ਰੋਗਰਾਮਾਂ ਤੇ ਗਿਆ ਚਾਹੇ ਕੋਈ ਭਾਜਪਾ ਵਾਲਾ ਏ ਚਾਹੇ ਕੋਈ ਇਕਾਲੀ ਦਲ ਵਾਲਾ ਏ ਚਾਹੇ ਕੋਈ ਕਾਂਗਰਸ ਵਾਲਾ ਏ ਚਾਹੇ ਕੋਈ ਆਮ ਆਦਮੀ ਵਾਲਾ ਏ ਚਾਹੇ ਕੋਈ ਹੋਰ ਪਾਰਟੀ ਵਾਲਾ ਏ ਉਹ ਸਾਰੇ ਇਸ ਵੇਲੇ ਕੇਂਦਰ ਤੇ ਬਹੁਤ ਭਾਰੀ ਨਾਰਾਜ਼ ਆ ਚਾਹੇ ਕੋਈ ਹਿੰਦੂ ਹੋਵੇ ਚਾਹੇ ਕੋਈ ਸਿੱਖ ਹੋਵੇ ਮੁਸਲਮਾਨ ਵੀ ਅਸਾਈ ਹੋਵੇ ਪਰ ਮੇਰੇ ਭਰਾਵੋ ਜਿੰਨੇ ਵੀ ਚਾਹੇ ਕੋਈ ਪੋਲਿਟਿਕਲ ਪਾਰਟੀ ਆ ਕਿਸਾਨਾਂ ਨਾਲ ਜੁੜੀ ਆ ਮਜ਼ਦੂਰਾਂ ਨਾਲ ਜੁੜੀ ਆ ਉਹ ਰਾਜਸਥਾਨ ਤੋਂ ਉਧਰੋਂ ਬੰਦੇ ਕੱਢੋ ਰਾਜਸਥਾਨ ਵਾਲੇ ਜਿਹੜੇ ਵੱਡੇ ਸਾਡੇ ਕਿਸਾਨ ਲੀਡਰ ਨੇ ਉਹ ਕੱਢੋ ਯੂਪੀ ਤੋਂ ਠੀਕ ਚੌਧਰੀ ਚਰਨ ਸਿੰਘ ਜੀ ਨੇ ਨਾ ਭਾਰਤ ਰਤਨ ਦਿੱਤਾ ਏ ਪਰ ਉਹਨਾਂ ਨੇ ਕਿਸਾਨਾਂ ਨਾਲ ਕਦੇ ਆ ਤਾਂ ਨਹੀਂ ਕਿਹਾ ਸੀ ਵੀ ਉਹਨਾਂ ਨਾਲ ਡੰਡੇ ਮਾਰੋ ਉਹਨਾਂ ਦੇ ਬੰਦੂਖਾਂ ਉਹਨਾਂ ਦੇ ਨਾਲ ਤੁਸੀਂ ਐਲ ਐਮ ਜੀਆਂ ਉਹਨਾਂ ਦੇ ਅਥਰੂ ਗੈਸ ਵੀੜੋ ਹਰਿਆਣੇ ਵੱਲੋਂ ਹਰ ਪਿੰਡ 'ਚ ਜਿਹੜਾ ਏ ਉਹ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਨਿਕਲੋ ਪੰਜਾਬ ਵਾਲੇ ਤਾਂ ਪਹੁੰਚ ਹੀ ਗਏ ਆ ਤੇ ਹੁਣ ਥੋੜਾ ਹਰਿਆਣੇ ਵਾਲਿਆਂ ਦਾ ਫਰਜ਼ ਆ ਪੰਜਾਬ ਵਾਲਿਆਂ ਨੂੰ ਸਾਂਭਣਾ ਰਾਜਸਥਾਨ ਵਾਲਿਆਂ ਦਾ ਫਰਜ਼ ਆ ਪੰਜਾਬ ਦੇ ਕਿਸਾਨਾਂ ਨੂੰ ਸਾਂਭਣਾ ਦੂਜੀ ਗੱਲ ਯੂਪ ਜਿਹੜਾ ਸਾਰਾ ਬਾਗਪਤ ਏਰੀਆ ਜਾਂ ਨਾਲ-ਨਾਲ ਮੇਰਟ ਲੱਗਦਾ ਏ ਸਾਰੇ ਜਿਹੜੇ ਇਹ ਜ਼ਿਲ੍ਹੇ ਆ ਨੌਇਡਾ ਏ ਤੇ ਇਹ ਸਾਰੇ ਜਿਹੜੇ ਨੇ ਉਹ ਤਿਆਰ ਹੋ ਹਿਮਾਚਲ ਦੀ ਮੈਂ ਗੱਲ ਕਰਦਾ ਹਿਮਾਚਲ ਦੇ ਕਿਸਾਨ ਨਾਲ ਕਿਹੜਾ ਕੋਈ ਬਹੁਤ ਉਹਨੂੰ ਇਨਾਮ ਦਿੱਤਾ ਜਾ ਰਿਹਾ ਉਹਦੀਆਂ ਫਸਲਾਂ ਦਾ ਕੀ ਹਾਲ ਆ ਤੇ ਹਿਮਾਚਲ ਵਾਲੇ ਵੀ ਅੱਜ ਹੁਣ ਚਾਹੇ ਉਹਦੀ ਐਪ ਆਪਣੇ ਕੋਈ ਵੀ ਫਰੂਟ ਦੀ ਗੱਲ ਕਰ ਲੋ ਉਹਨਾਂ ਨੂੰ ਕੋਈ ਰੇਟ ਨਹੀਂ ਮਿਲ ਰਿਹਾ ਜਿਹੜੇ ਅਮੀਰ ਲੋਕ ਨੇ ਉਹ ਕੋਲਡ ਸਟੋਰਾਂ ਚ ਲੈ ਜਾਂਦੇ ਆ ਰੱਖ ਕੇ ਉਹ ਆਪਣਾ ਆਪਣਾ ਜਦੋਂ ਜਮਾ ਕਰਦੇ ਆ ਉਦੋਂ ਉਹ ਮਾਲ ਵੇਚਦੇ ਆ ਤੇ ਤੁਸੀਂ ਵੀ ਹਿਮਾਚਲ ਵਾਲਿਓ ਵੱਧ ਤੋਂ ਵੱਧ ਉੱਤੋਂ ਜਿਹੜਾ ਇਹ ਦਿੱਲੀ ਕਿਉਂਕਿ ਤੁਸੀਂ ਬਹੁਤ ਤੁਹਾਡਾ ਮਾਲ ਆ ਜਿਹੜਾ ਉਹ ਜਾਂਦਾ ਏ ਸਬਜੀ ਮੰਡੀ ਜਾਂ ਜਿਹੜਾ ਦਿੱਲੀ ਦੇ ਵਿੱਚ ਸੋਡੇ ਰਾਹ ਦੇ ਵਿੱਚ ਸਾਰੇ ਟਰੱਕ ਭਰ-ਭਰ ਜਿਹੜੇ ਉਹ ਜਾ ਰਹੇ ਆ ਉਹਨਾਂ ਨੂੰ ਰੋਕਿਆ ਜਾ ਰਿਹਾ ਮੈਂ ਹੁਣੀ ਸੁਣ ਰਿਹਾ ਸੀ ਬਹੁਤ ਜਾਣਾ ਲੋਕਾਂ ਦਾ ਜਿਹੜਾ ਫਰੂਟ ਸਬਜ਼ੀ ਜਿਹੜੀ ਜਾ ਰਹੀ ਆ ਹਿਮਾਚਲ ਤੋਂ ਉਹ ਸਾਰੀ ਗੜ ਰਹੀ ਆ ਖਰਾਬ ਹੋ ਰਹੀ ਆ ਜਿਹੜਾ ਆਂਡੇ ਲੈ ਕੇ ਭਰ ਕੇ ਜਾ ਰਹੇ ਆ ਉਹ ਕਹਿੰਦੇ ਸਾਡੇ ਤਾਂ ਇੱਥੇ ਇਹ ਹਾਲਾਤ ਤਾਂ ਵੀ ਟਰੱਕਾਂ ਚ ਚੂਚੇ ਨਿਕਲਣ ਵਾਲੇ ਹਾਲਾਤ ਬਣੇ ਪਏ ਆ ਸਾਡੇ ਟਰੱਕ ਨੇ ਜਿਹੜੇ ਉਹ ਭਰੇ ਖੜੇ ਆਂਡਿਆਂ ਦੇ ਤੇ ਹਰ ਚੀਜ਼ ਨੂੰ ਤਹਸ ਨੈਸੇ ਖੱਟਰ ਕੱਲਾਈ ਇੱਕ ਖੱਟਰ ਸਾਹਿਬ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਕਿਸੇ ਚੀਜ਼ ਦਾ ਕੋਈ ਗਿਆਨ ਨਹੀਂ ਕੋਈ ਪਤਾ ਨਹੀਂ ਇਹ ਇਹ ਜਾਤੀ ਮਤ ਕਰੋ ਪਿਛਲੀ ਵਾਰ ਵੀ ਤੁਹਾਨੂੰ ਪਤਾ ਏ ਵੀ ਕਿਸ ਤਰੀਕੇ ਨਾਲ ਫਿਰ ਤੁਸੀਂ ਗੱਲਾਂ ਦੂਜੇ ਪਾਸੇ ਘੁਮਾ ਲੈਨੇ ਹੋ ਫਿਰ ਤੁਸੀਂ ਹੋਰ ਵਿੱਚ ਇੱਥੇ ਜਾਣ ਕੇ ਵਿੱਚ ਕੋਈ ਖਾਲਿਸਤਾਨੀ ਵਾੜਦੇ ਹੋ ਕੋਈ ਹੋਰ ਕੁਝ ਵਾੜਦੇ ਹੋ ਵੀ ਇਹ ਹੋਰ ਪਾਸੇ ਨੂੰ ਐਜੀਟੇਸ਼ਨ ਚੱਲਿਆ ਜਾਵੇ ਇਹ ਸ਼ਰਾਰਤਾਂ ਨਹੀਂ ਚੱਲਣੀਆਂ ਤੇ ਬਾਕੀ ਵੀ ਸਾਰੀਆਂ ਹੀ ਕਿਸਾਨ ਯੂਨੀਅਨ ਜਿਹੜੀਆਂ ਇਸ ਵੇਲੇ ਸਾਥ ਨਹੀਂ ਜਾਗ ਦੇ ਰਹੀਆਂ ਮੇਰੀ ਬੇਨਤੀ ਆ ਇਹ ਤਾਂ ਕਿਸਾਨ ਨੇ ਨਾ ਤੁਸੀਂ ਵੀ ਉੱਠੋ ਪਰ ਕਿਸੇ ਨੂੰ ਕਿਸਾਨਾਂ ਨੇ ਜਦੋਂ ਦੇਖਣਾ ਵੀ ਦੂਜੇ ਯੂਨੀਅਨਾਂ ਤੇ ਦੂਜੇ ਕਿਸਾਨ ਨੇ ਜਿਹੜੇ ਜਥੇਬੰਦੀਆਂ ਪਹੁੰਚ ਗਈਆਂ ਉਹ ਭਿੱੜ ਰਹੀਆਂ ਤਾਂ ਮਜਬੂਰਨ ਫਿਰ ਸਾਰੀਆਂ ਜਥੇਬੰਦੀਆਂ ਨੂੰ ਤੁਰਨਾ ਪਊਗਾ ਇਸ ਕਰਕੇ ਉਹਦੋਂ ਪਹਿਲਾਂ ਹੀ ਸਾਰੇ ਲੀਡਰ ਨੇ ਜਿਹੜੇ ਇੱਕ ਫੈਸਲਾ ਕਰਕੇ 13 ਨੂੰ ਸਾਰੇ ਤੁਰ ਪੋ ਅਲੱਗ-ਅਲੱਗ ਕੋਈ ਕਾਲ ਨਾ ਦੋ ਇਹੀ ਤਾਂ ਸੈਂਟਰਾਂ ਜਿਹੜੀਆਂ ਇਹ ਹਮੇਸ਼ਾ ਫਾਇਦਾ ਉਠਾਉਂਦੀਆਂ ਵੀ ਕੋਈ 13 ਨੂੰ ਆ ਕੋਈ 16 ਨੂੰ ਇਹਨਾਂ ਨੂੰ ਵੰਡ ਦੋ ਪਰ ਤੁਸੀਂ ਸਾਰੇ ਇਕੱਠੇ ਹੋ ਕੇ ਕਿਉਂਕਿ ਮੈਂ ਦੁੱਖ ਜਾਣਦਾ ਤਾਂ ਕਿਉਂਕਿ ਅਸੀਂ ਵੀ ਸਵਾ ਸਾਲ ਜੰਤਰ ਮੰਤਰ ਫੁੱਟਪਾਥ ਤੇ ਬੈਠੇ ਰਹੇ ਹਾਂ ਸਵਾ ਸਾਲ ਪਰ ਅਸੀਂ ਚਾਹੇ ਬੇਸ਼ੱਕ ਕਿਸਾਨ ਦਾ ਝੰਡਾ ਲਾ ਕੇ ਤਾਂ ਆ ਹੀ ਸਕਦੇ ਆ ਸਾਡਾ ਵੀ ਸਾਡੇ ਵੀ ਜ਼ਮੀਨ ਆ ਸਾਡਾ ਵੀ ਦਿਲ ਦੁਖਦਾ ਏ ਇਸ ਕਰਕੇ ਬਿਲਕੁਲ ਅਸੀਂ ਵੀ ਆਵਾਂਗੇ ਸਟੇਜ ਤੇ ਨਹੀਂ ਜਾਵਾਂਗੇ ਅਸੀਂ ਕੋਈ ਸਿਆਸੀ ਗੱਲ ਨਹੀਂ ਕਰਾਂਗੇ ਪਰ ਦੁਬਾਰਾ ਹਰ ਬੰਦਾ ਜਿਹੜਾ ਏ ਉਹ ਆਪਣਾ ਯੋਗਦਾਨ ਪਾਊਗਾ ਕਿਉਂਕਿ ਪਹਿਲਾਂ ਵੀ ਸਾਡੇ ਪਿੰਡਾਂ ਦੇ ਸਾਰੇ ਹੀ ਕਿਉਂਕਿ ਕਾਂਗਰਸ ਪਾਰਟੀ ਦੀਆਂ ਪੰਚਾਇਤਾਂ ਨੇ ਕਾਂਗਰਸ ਪਾਰਟੀ ਦੇ ਜ਼ਿਆਦਾਤਰ ਜਿਹੜੇ ਸਰਪੰਚ ਨੇ ਪੰਚਾਇਤ ਆ ਪੰਚ ਨੇ ਬਲਾਕ ਸਮਿਤੀ ਜ਼ਿਲ੍ਹਾ ਪ੍ਰਸ਼ਦ ਮੈਂਬਰ ਨੇ ਉਹ ਸਾਰੇ ਕਾਂਗਰਸ ਪਾਰਟੀ ਦੇ ਨਾਲ ਨੇ ਉਹਨਾਂ ਨੂੰ ਵੱਧ ਤੋਂ ਵੱਧ ਕਿਸਾਨਾਂ ਦੀ ਜੋ ਵੀ ਲੋੜ ਆ ਉਹਨਾਂ ਨੂੰ ਜੋ ਕੁਝ ਚਾਹੀਦਾ ਉਹ ਮਹੱਈਆ ਕਰੋ ਕਿਉਂਕਿ ਸਰਪੰਚ ਇੱਕ ਇੱਕ ਸਭ ਤੋਂ ਜਿਹੜੀ ਵੱਡੀ ਪਾਰਲੀਮੈਂਟ ਆ ਉਹ ਸਭ ਤੋਂ ਜਿਹੜੀ ਥੱਲੜੀ ਪਾਰਲੀਮੈਂਟ ਆ ਉਹ ਤਾਂ ਪੰਚਾਇਤ ਆ ਤੇ ਤੁਸੀਂ ਕੋਈ ਵੀ ਚੀਜ਼ ਉਹਨਾਂ ਨੂੰ ਚਾਹੀਦੀ ਆ ਚਾਹੇ ਪੰਚਾਇਤ ਦੇ ਖਾਤੇ ਚੋਂ ਚਾਹੀਦੀ ਆ ਚਾਹੇ ਸਰਕਾਰ ਨੇ ਜਿਹੜੀਆਂ ਚੀਜ਼ਾਂ ਦਿੱਤੀਆਂ ਹੋਈਆਂ ਤੁਸੀਂ ਉਹਨਾਂ ਨੂੰ ਮਹੱਈਆ ਮਹੱਈਆ ਕਰਾਓ ਜ਼ਿੰਮੇਵਾਰੀ ਲਓ ਸਾਰੇ ਆਪਣੀ ਇਹੀ ਮੌਕੇ ਹੁੰਦੇ ਆ ਇਹੀ ਮੌਕੇ ਹੁੰਦੇ ਆ ਬੰਦੇ ਦੀ ਪਛਾਣ ਦਾ ਪਤਾ ਲੱਗਦਾ ਵੀ ਕੌਣ ਕੀ ਆ ਤੇ ਇਸ ਕਰਕੇ ਸਾਰੇ ਸਰਪੰਚ ਸਾਰੇ ਪੰਚ ਸਾਰੇ ਬਲੌਕ ਸੰਪਤੀਆ ਜ਼ਿਲ੍ਹਾ ਪ੍ਰਸ਼ਦ ਦੇ ਮੈਂਬਰ ਤੇ ਚੇਅਰਮੈਨ ਵੱਧ ਚੜ ਕੇ ਕੋਈ ਵੀ ਕਿਸਾਨਾਂ ਨੂੰ ਕੁਝ ਚਾਹੀਦਾ ਉਹਨਾਂ ਦੇ ਨਾਲ ਖੜੇ ਹੋ ਜੋ ਵੀ ਮਦਦ ਕਰ ਸਕਦੇ ਕਰੋ ਇਹ ਮੌਕਾ ਹੀ ਹੁੰਦਾ ਏ ਇਹ ਦੁਬਾਰਾ ਦੁਬਾਰਾ ਕਦੇ ਇਹ ਆਖਰੀ ਆ ਜਿਹੜੀ ਮੈਂ ਸਮਝਦਾ ਉਹ ਸੰਘਰਸ਼ ਆ ਤੇ ਸਰਕਾਰ ਆ ਜਿਹੜੀ ਇਸ ਵੇਲੇ ਕਿਉਂਕਿ ਇਲੈਕਸ਼ਨਾਂ ਆਈਆਂ ਹੋਈਆਂ ਵੋਟਾਂ ਤੋਂ ਡਰਦੇ ਸਾਰੇ ਭੱਜਦੇ ਆ ਜਦੋਂ ਇਲੈਕਸ਼ਨਾਂ ਸਿਰ ਤੇ ਖੜੀਆਂ ਏ ਤਾਂ ਇਸ ਵਾਰੀ ਇਹ ਮੌਕਾ ਏ ਇਹ ਬਹੁਤ ਸਹੀ ਮੌਕਾ ਏ ਇਹ ਸਰਕਾਰਾਂ ਜਿਹੜੀਆਂ ਵੋਟਾਂ ਤੋਂ ਹੀ ਡਰਦੀਆਂ ਏ ਜਦੋਂ ਵੋਟਾਂ ਕਿਦੋਂ ਘਟਦੀਆਂ ਦੇਖਦੀਆਂ ਏ ਆ ਤੁਸੀਂ ਇੱਕ ਦਬਕਾ ਮਾਰਿਆ ਜਾਣ ਦੀ ਅੱਜ ਇੱਕ ਅੱਜ ਹੀ ਕਾ ਲਈ ਦਲ ਬੀਜੇਪੀ ਦਾ ਸਮਝੌਤਾ ਏ ਜਿਹੜਾ ਰੁਕ ਗਿਆ ਇਸ ਕਰਕੇ ਥੋੜੀ ਬੜੀ ਤਾਕਤ ਆ ਬੜੀ ਵੱਡੀ ਥੋੜੀ ਤਾਕਤ ਆ ਤੇ ਪ੍ਰਮਾਤਮਾ ਚੜ੍ਹਦੇ ਕਲਾਚ ਰੱਖੂ ਅਸੀਂ ਸਾਰੇ ਗੁਰੂ ਮਹਾਰਾਜ ਦੇ ਮੂਰੇ ਹੱਥ ਜੋੜ ਕੇ ਸਾਰਿਆਂ ਨੇ ਅੱਜ ਘਰਾਂ 'ਚ ਜਿੰਨੀਆਂ ਸਾਡੇ ਲੋਕ ਨੇ ਉਹ ਸਾਰੇ ਅਰਦਾਸ ਕਰਨ ਗੁਰਦੁਆਰੇ 'ਚ ਕਿਸਾਨਾਂ ਦੀ ਚੜ੍ਹਦੀ ਕਲਾ ਲਈ ਉਹਨਾਂ ਦੀ ਉਹਨਾਂ ਦੀ ਸਿਹਤ ਕਾਮ ਦੀ ਲਈ ਉਹਨਾਂ ਲਈ ਉਹਨਾਂ ਦੀ ਜਿੱਤ ਲਈ ਉਹਨਾਂ ਦੀ ਤੰਦਰੁਸਤੀ ਲਈ ਸਾਰੇ ਘਰਾਂ 'ਚ ਸਾਡੀਆਂ ਮਾਵਾ ਭੈਣਾਂ ਐ ਜਿਹੜੀਆਂ ਉਹਨਾਂ ਲਈ ਅਰਦਾਸ ਕਰਨ ਉਹਨਾਂ ਦੀ ਉਹਨਾਂ ਦੀ ਜੋ ਵੀ ਆਪਣੇ ਮਹਾਰਾਜ ਦੇ ਮੂਰੇ ਅਰਜੋਈ ਕੀਤੀ ਜਾ ਸਕਦੀ ਆ ਉਹ ਕਰੋ ਕਿਉਂਕਿ ਬਹੁਤ ਵੱਡਾ ਜਿਹੜਾ ਉਹਨਾਂ ਨੇ ਮਾਹੌਲ ਉੱਥੇ ਬਣਾਇਆ ਹੋਇਆ ਉਹ ਇੱਕ ਗੱਲ ਨਹੀਂ ਸਮਝਦੇ ਜਿੰਨਾ ਤੁਸੀਂ ਇਹ ਮਾਹੌਲ ਬਣਾਓਗੇ ਨਾ ਆ ਟੀਵੀਆਂ 'ਤੇ ਦਿਖਾਓਗੇ ਅੱਪੇ ਲਰਜੇ ਲਾ ਕੇ ਨਹਿਰਾਂ ਪੱਟ ਕੇ ਨਦੀਆਂ ਪੱਟ ਕੇ ਇਹ ਉਹਨਾਂ ਹੀ ਤੁਹਾਡੇ ਖਿਲਾਫ ਜਾਊਗਾ ਜਿੰਨਾ ਤੁਸੀਂ ਹੱਥ ਜੋੜ ਕੇ ਕਹੋਗੇ ਬੇਨਤੀ ਕਰੋਗੇ ਚੰਗਾ ਰਹੂ ਜਦੋਂ ਵੀ ਤੁਸੀਂ ਇਹੋ ਜਿਹਾ ਕੰਮ ਕਰੋਗੇ ਇਹ ਤਾਂ ਮੁਗਲਾਂ ਦੀਆਂ ਜੜਾਂ ਪੱਟਤੀਆਂ ਜਿਹੜੇ ਕਹਿੰਦੇ ਸੀ ਵੀ ਅਸੀਂ ਕਦੇ ਜਾਣਾ ਹੀ ਨਹੀਂ ਉਹਨਾਂ ਨੂੰ ਨਹੀਂ ਛੱਡਿਆ ਇਸ ਕਰਕੇ ਇਹ ਇਹ ਪੰਜਾਬ ਹਰਿਆਣਾ ਹਿਮਾਚਲ ਇਹ ਉਹ ਗੁਰੂਆਂ ਪੀਰਾਂ ਪਗੰਬਰਾਂ ਦੀ ਧਰਤੀ ਆ ਇਹ ਅਸ਼ੀਰਵਾਦ ਨੇ ਉਹਨਾਂ ਦੇ ਇਸ ਕਰਕੇ ਤੁਸੀਂ ਨਹੀਂ ਖੜਾ ਕਰਦੇ ਉੱਥੇ ਵੀ ਜਾਣ ਕੇ ਮੈਂ ਦੇਖ ਰਿਹਾ ਸੀ ਹਰਿਆਣਾ ਪੁਲਿਸ ਜਾਣ ਕੇ ਜਿਹੜੇ ਕਿਸਾਨਾਂ ਦੇ ਪੁੱਤਰ ਨੇ ਉਹ ਚਾਹੇ ਜੱਟ ਨੇ ਚਾਹੇ जाट ਨੇ ਚਾਹੇ ਪੱਗ ਵਾਲੇ ਨੇ ਦੂਜੇ ਨੇ ਕਿਸਾਨਾਂ ਦੇ ਮੁੰਡਿਆਂ ਨੂੰ ਜਾਣ ਕੇ ਮੂਰੇ ਖੜੇ ਮੂਰੇ ਖੜੇ ਕਰ ਰਹੇ ਆ ਜਾਣ ਕੇ ਉਹਨਾਂ ਨੂੰ ਵੀ ਇਹ ਆਪਸ ਵਿੱਚ ਭੜਨ ਇਸ ਕਰਕੇ ਇਹ ਭਾਈ ਮਾਰੀ ਮਾਰੂ ਜੰਗ ਆ ਜਿਹੜੀ ਨਾ ਚਲਾਓ ਤੇ ਇਸ ਕਰਕੇ ਕਿਸੇ ਵੀ ਹੱਦ ਤੱਕ ਜਾਣਾ ਪਵੇ ਉਹ ਜਾਵਾਂਗੇ ਮੈਂ ਤੁਹਾਨੂੰ ਦੱਸਿਆ ਵੀ ਲੁਧਿਆਣੇ ਤੋਂ ਹਜ਼ਾਰਾਂ ਦੀ ਗਿਣਤੀ ਟਰੈਕਟਰ ਉਰਿਓ ਜਿਹੜਾ ਨਿੰਗ ਚੁੱਕਿਆ ਏ ਸ਼ੰਭੂ ਬਾਰਡਰ ਵੱਲੋਂ ਅੱਜ ਉਹ ਫਤੇਗੜ ਸਾਹਿਬ ਪੜਾਅ ਕਰਨਗੇ ਤੇ ਬਾਕੀ ਵੀ ਤਿਆਰੀ ਆ ਜਿਹੜੀ ਉਹ ਕਰ ਲੋ ਕੋਈ ਵੀ ਗੱਲ ਹੋਏਗੀ ਸਮੇਂ ਤੋਂ ਸਮੇਂ ਤੁਹਾਨੂੰ ਦੱਸਦੇ ਜਾਵਾਂਗੇ ਪਰ ਮੈਂ ਜਿਵੇਂ ਬੇਨਤੀ ਕੀਤੀ ਆ ਪਿੰਡਾਂ ਚ ਸਾਰੇ ਸਰਪੰਚਾਂ ਪੰਚਾਇਤ ਸਾਰੀ ਪੰਚਾਇਤ ਦਿਲ ਖੋਲ੍ਹ ਕੇ ਡਟ ਕੇ ਮਦਦ ਕਰੋ ਉਹਨਾਂ ਨੂੰ ਪਿੰਡੋਂ ਪਿੰਡ ਆਪ ਤੋਰੋ ਆਪ ਮੂਰੇ ਲੱਗ ਕੇ ਉਹਨਾਂ ਨੂੰ ਉਹਨਾਂ ਨੂੰ ਝੰਡੇ ਲਾ ਕੇ ਟਰੈਕਟਰਾਂ ਤੇ ਆਪ ਬੈ ਕੇ ਉਹਨਾਂ ਦੇ ਨਾਲ ਤੁਰੋ ਤੇ ਜਿਹੜਾ ਕਿ ਇਸੇ ਕੰਮ ਲਈ ਹੁੰਨੇ ਆ ਆਗੂ ਕਿਸ ਲਈ ਬਣਾਉਂਦੇ ਆ ਕੱਲੀਆਂ ਤਨਖਾਹਾਂ ਲੈਣ ਲਈ ਨਹੀਂ ਬਣਾਉਂਦੇ ਆ ਆਗੂ ਕੋਈ ਕੋਈ ਆਪਣੀ ਆਪਦੀ ਨਿੱਜੀ ਕੰਮਾਂ ਲਈ ਨਹੀਂ ਬਣਾਉਂਦੇ ਤੇ ਡਟ ਕੇ ਸਾਰੀਆਂ ਜਿਹੜੀਆਂ ਪੰਚਾਇਤਾਂ ਐ ਉਹ ਪੰਜਾਬ ਚ ਕਾਂਗਰਸ ਪਾਰਟੀ ਦੀਆਂ ਐ ਤੇ ਉਹ ਡਟ ਕੇ ਪਿੰਡਾਂ ਚੋਂ ਨਿਕਲਣ ਸ਼ਹਿਰਾਂ ਚ ਵੀ ਜਿੰਨੇ ਵੀ ਸ਼ਹਿਰ ਦੇ ਲੋਕ ਨੇ ਉਹ ਕਿਸੇ ਵੀ ਕਰਿਆਨਾ ਦੁਕਾਨਦਾਰਾ ਹੋਵੇ ਕੋਈ ਦੂਜਾ ਹੋਵੇ ਕਿਸੇ ਤਰੀਕੇ ਦੀ ਵੀ ਮਦਦ ਕਰਦਾ ਐ ਉਹ ਆਪਣੀ ਮਦਦ ਆ ਜਿਹੜੀ ਕਰੋ ਕਿਉਂਕਿ ਆਪਣਾ ਰਿਸ਼ਤਾ ਏ ਸ਼ਹਿਰ ਪਿੰਡ ਤੇ ਕੋਈ ਦਿਹਾਤ ਕੋਈ ਅਲੱਗ-ਅਲੱਗ ਨਹੀਂਗਾ ਆਪਾਂ ਪਿੰਡ ਤੇ ਸ਼ਹਿਰ ਇੱਕੋ ਵਾਂ ਸਾਰੇ ਇੱਕੋ ਆਪਣਾ ਰਿਸ਼ਤਾ ਏ ਇਸ ਕਰਕੇ ਸਾਰੇ ਡਟ ਕੇ ਇਸ ਕੰਮ ਵੱਲ ਵਧੋ